ਬੀਤੇ ਦਿਨੀਂ ਤੁਸੀਂ ਉਸ ਵੀਡੀਓ ਨੂੰ ਬੜਾ ਸ਼ੇਅਰ ਕੀਤਾ ਜਿਸ ਵਿੱਚ ਇੱਕ ਬੱਚਾ ਕਹਿ ਰਿਹਾ ਸੀਗਾ ਵੀ ਸਾਡੇ ਘਰੇ ਆਟਾ ਨਹੀਂ। ਇਹ ਬੱਚਿਆਂ ਦੇ ਘਰੇ ਆਟਾ ਵੀ ਨਹੀਂ ਹੈਗਾ ਤੇ ਇਹਨਾਂ ਦਾ ਜਿਹੜਾ ਬਾਪ ਹੈ ਉਹ ਇਸ ਟਾਈਮ ਹਸਪਤਾਲ ਦੇ ਵਿੱਚ ਦਾਖਲ ਪਿਆ ਹੋਇਆ ਤੇ ਇਹਨਾਂ ਦੀ ਜਿਹੜੀ ਮਜਬੂਰੀ ਹੈ ਸ਼ਾਇਦ ਉਹ ਬੱਚੇ ਨਾਲੋਂ ਵੀ ਵੱਡੀ ਹੈ। ਸੋ ਜੇ ਤੁਸੀਂ ਉਸ ਬੱਚੇ ਦੀ ਮਦਦ ਦੇ ਲਈ ਅੱਗੇ ਆਏ ਹੋ ਤੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਬੱਚਿਆਂ ਦੇ ਲਈ ਅੱਗੇ ਜ਼ਰੂਰ ਆਇਓ। ਸੁਬਹ ਪੁੱਤ ਕਿੰਨੇ ਵਜੇ ਉੱਠ ਕੇ ਤੁਸੀਂ ਹੁਣ ਆਪ ਕੰਮ ਕਰਦੇ ਹੋ ਤਿੰਨੇ ਭੈਣ ਭਰਾ? ਸੁਬਹ ਕਿੰਨੇ ਵਜੇ ਉੱਠ ਜਾਂਦੇ ਹੋ ਤੁਸੀਂ?
3 ਵਜੇ।
ਸਵੇਰੇ 3 ਵਜੇ ਤੁਸੀਂ ਤਿੰਨੇ ਭੈਣ ਭਰਾ ਉੱਠ ਜਾਂਦੇ ਹੋ, ਹੈਂ? ਤੇ ਕੀ ਕਰਦੇ ਹੋ ਸੁਬਹ 3 ਵਜੇ ਉੱਠ ਕੇ?
ਇੱਟਾਂ ਕੱਢਦੇ।
ਜਿਹੜੀ ਭੱਠੇ ਤੇ ਇੱਟਾਂ ਤੁਸੀਂ ਆਪ ਕੱਢਦੇ ਹੋ, ਸੁਬਹ 3 ਵਜੇ ਉੱਠ ਜਾਂਦੇ ਹੋ ਤੇ ਸਾਰਾ ਦਿਨ 3 ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਕੰਮ ਕਰਦੇ ਹੋ?
ਅਸੀਂ 4-5 ਵਜੇ ਤੱਕ ਕਰਦੇ।
ਸਵੇਰੇ 3 ਵਜੇ ਉੱਠ ਕੇ ਸ਼ਾਮ ਨੂੰ 4-5 ਵਜੇ ਤੱਕ ਤੁਸੀਂ ਤਿੰਨੇ ਭੈਣ ਭਰਾ ਕੰਮ ਕਰਦੇ ਹੋ। ਪੁੱਤ, ਪੜ੍ਹਨ ਨਹੀਂ ਜਾਂਦੇ? ਨਹੀਂ ਪੜ੍ਹਨ ਜਾਂਦੇ।
ਜੀ।
ਇਹਨਾਂ ਧੀਆਂ ਕੰਨੀ ਵੇਖੋ, ਇਹਨਾਂ ਦੀਆਂ ਅੱਖਾਂ ਵੇਖੋ ਭਰੀਆਂ ਪਈਆਂ, ਕਿਉਂਕਿ ਇਹਨਾਂ ਦਾ ਬਾਪ ਜਿਹੜਾ ਆ ਉਹ ਮੰਜੇ ਤੇ ਪਿਆ ਹੋਇਆ। ਉਹਦੇ ਪੇਟ ਦੇ ਵਿੱਚ ਜ਼ਹਿਰ ਫੈਲ ਗਿਆ, ਹਾਲਾਤ ਉਹਦੇ ਬਹੁਤ ਮਾੜੇ ਆ। ਪਹਿਲਾਂ ਪੱਟ ਟੁੱਟ ਗਿਆ, ਉਦੋਂ ਵਿਚਾਰਾ ਮੰਜੇ ਤੇ ਰਿਹਾ। ਹੁਣ ਉਹਦੀ ਪੇਟ ਦੀ ਅੰਤੜੀ ਫਟ ਗਈ ਆ, ਹੁਣ ਉਹ ਫਿਰ ਵਿਚਾਰਾ ਮੰਜੇ ਤੇ ਹੋਇਆ। ਡਾਕਟਰ ਦੱਸਦੇ ਪਏ ਆ ਵੀ ਪੇਟ ਦੇ ਵਿੱਚ ਜ਼ਹਿਰ ਫੈਲ ਗਿਆ ਤੇ ਜੇ ਉਹਦਾ ਜਲਦੀ ਤੋਂ ਜਲਦੀ ਆਪਰੇਸ਼ਨ ਨਾ ਹੋਇਆ ਤੇ ਉਸ ਵੀਰ ਦੀ ਜਾਨ ਤੱਕ ਵੀ ਜਾ ਸਕਦੀ ਹੈ। ਇਹ ਕੀ ਪੁੱਤ ਕੀ ਦਿੰਦੇ ਆ, ਦਿਹਾੜੀ ਕੀ ਦਿੰਦੇ ਆ ਤੁਹਾਨੂੰ ਸਾਰਿਆਂ ਨੂੰ?
1000 ਇੱਟ ਦੀ 700।
1000 ਇੱਟ ਦਾ 700 ਰੁਪਈਆ ਮਿਲਦਾ।
ਹਾਂਜੀ।
ਤੁਸੀਂ ਤਿੰਨੇ ਭੈਣ ਭਰਾ ਇੱਕ ਦਿਨ ਦੇ ਵਿੱਚ ਕਿੰਨੀਆਂ ਇੱਟਾਂ ਕੱਢ ਦਿੰਦੇ?
1000 ਕੱਢਦੇ।
ਤੁਸੀਂ ਤਿੰਨੇ ਜਣੇ ਰਲ ਕੇ 1000 ਇੱਟ ਕੱਢ ਦਿੰਦੇ ਹੋ। ਤੇ ਉਹ ਤੇ ਰਹਿਣਾ ਸਹਿਣਾ ਜਿਹੜਾ ਪੁੱਤ ਇੱਥੇ ਰਹਿੰਦੇ ਹੋ, ਇਹਦਾ ਕੋਈ ਕਿਰਾਇਆ ਪੈਂਦਾ ਜਾਂ ਫ੍ਰੀ ਹੈ ਇਹ?
ਕਿਰਾਇਆ ਪੈਂਦਾ।
ਇਹਦਾ ਵੀ ਕਿਰਾਇਆ ਪੈਂਦਾ। ਤੇ ਕਮਾਉਣ ਵਾਲੇ ਇਕੱਲੇ ਤੁਸੀਂ ਤਿੰਨੇ ਜਣੇ ਹੀ ਕਮਾਉਂਦੇ ਹੋ, ਹੋਰ ਕੋਈ ਕਮਾਉਣ ਵਾਲਾ ਨਹੀਂ ਹੈ। ਵੇਖੋ ਕਿੰਨੀ ਮਜਬੂਰੀ ਹੈ ਪਰਿਵਾਰ ਦੇ ਵਿੱਚ। ਤੁਸੀਂ ਲੋਕੀ ਹੁਣ ਇਹ ਮੁੱਦਾ ਨਾ ਚੱਕ ਲਿਓ ਚਾਈਲਡ ਲੇਬਰ ਦਾ। ਬਾਈ ਜੀ, ਜਿਨ੍ਹਾਂ ਦੇ ਸਿਰ ਤੇ ਭੁੱਖ ਨੱਚਦੀ ਹੋਵੇ ਨਾ, ਉਹਨਾਂ ਨੂੰ ਕਰਨਾ ਪੈਂਦਾ। ਇਹ ਤਿੰਨ ਬੱਚੇ ਲੇਬਰ ਕਰਦੇ ਨੇ। ਸਵੇਰੇ 3 ਵਜੇ ਉੱਠਦੇ ਹੋ ਮਸਤਾਨ?
ਹਾਂਜੀ।
ਹਰ ਰੋਜ਼ ਹੀ ਬਿਨ ਆਗਾ?
ਹਾਂਜੀ।
ਸਰਦੀ ਹੋਵੇ, ਗਰਮੀ ਹੋਵੇ?
ਹਾਂਜੀ।
ਸਵੇਰੇ 3 ਵਜੇ ਹੋ ਕੇ ਇਹ ਬੱਚੇ ਭੱਠੇ ਤੋਂ ਇੱਟਾਂ ਕੱਢਦੇ ਆ। ਧੀਆਂ ਮੇਰੀਆਂ ਛੋਟੀਆਂ ਛੋਟੀਆਂ ਭੈਣਾਂ, ਉਹ ਮੇਰਾ ਭਰਾ, ਤਿੰਨੇ ਜਣੇ ਭੱਠੇ ਤੋਂ ਇੱਟਾਂ ਕੱਢਦੇ ਆ, ਕਿਉਂਕਿ ਇਹਨਾਂ ਦਾ ਬਾਪ ਹੈ ਜਿਹੜਾ ਉਹ ਮੰਜੇ ਤੇ ਪੈ ਗਿਆ। ਬਈ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਬੜੇ ਲੋਕੀ ਮਾਤੜ ਵੇਖੇ ਹੋਣੇ, ਤੁਸੀਂ ਬੜੀਆਂ ਵੀਡੀਓ ਸ਼ੇਅਰ ਕਰਦੇ ਹੋਵੋਗੇ, ਜੇ ਇਸ ਪਰਿਵਾਰ ਦੀ ਵੀਡੀਓ ਸ਼ੇਅਰ ਨਾ ਕੀਤੀ ਤੇ ਬਹੁਤ ਮਾੜੀ ਗੱਲ। ਤੁਹਾਨੂੰ ਰੱਬ ਨੇ ਫੋਨ ਦਿੱਤਾ ਹੈ, ਫੋਨ ਕਿਸੇ ਚੰਗੇ ਕੰਮ ਦੇ ਲਈ ਜ਼ਰੂਰ ਲਾ ਦਿਓ। ਗਲਤ ਮਲਤ ਹਰ ਰੋਜ਼ ਸ਼ੇਅਰ ਕਰਦੇ ਹੋ, ਗੰਦਮੰਦ ਹਰ ਰੋਜ਼ ਸ਼ੇਅਰ ਕਰਦੇ ਹੋ। ਬੇਟੇ, ਕੀ ਹੋਇਆ ਸੀ ਪਾਪਾ ਨੂੰ, ਕੀ ਹੋਇਆ ਸੀਗਾ ਤੁਹਾਡੇ?
ਮੇਰੇ ਪਾਪਾ ਦਾ ਐਕਸੀਡੈਂਟ ਹੋਇਆ ਸੀਗਾ।
ਅੱਛਾ।
ਉਸ ਤੋਂ ਬਾਅਦ ਉਹਨਾਂ ਦੀ ਪੱਟ ਟੁੱਟ ਗਿਆ ਸੀ। ਫਿਰ ਉਹਨਾਂ ਦੇ ਪੱਟ ਦਾ ਆਪਰੇਸ਼ਨ ਹੋਇਆ, ਪੱਟ ਵਿੱਚ ਪਲੇਟ ਪਈ ਅਤੇ ਹੁਣ ਉਹਨਾਂ ਦੀ ਅੰਤਰਨਾੜੀ ਬਲੌਕ ਹੋ ਗਈ।
ਹੁਣ ਅੰਤੜੀ ਫਟ ਗਈ ਹੈ ਪਾਪਾ ਦੀ ਤੁਹਾਡੇ ਦੀ।
ਹਾਂ।
ਪੁੱਤ, ਇਹ ਤੁਹਾਡੇ ਕੋਲੇ ਆਪਦਾ ਘਰ ਨਹੀਂ ਹੈਗਾ ਤੁਹਾਡੇ ਕੋਲੇ? ਭੱਠੇ ਤੇ ਰਹਿੰਦੇ ਹੋ ਤੁਸੀਂ?
ਹਾਂਜੀ।
ਇਹ ਭੱਠੇ ਵਾਲਿਆਂ ਨੇ ਤੁਹਾਨੂੰ ਕਮਰਾ ਦਿੱਤਾ ਹੋਇਆ ਹੈਗਾ।
ਮੈਂ ਇਸ ਟਾਈਮ ਭੱਠੇ ਤੇ ਖੜ੍ਹਾ, ਆਹ ਇੱਟਾਂ ਦਾ ਚੱਠਾ ਤੁਸੀਂ ਵੇਖਦੇ ਪਏ ਹੋ ਮਗਰ ਲੱਗਿਆ ਹੋਇਆ, ਇੱਥੇ ਹੀ ਇਹ ਬੱਚਿਆਂ ਦੇ ਹੱਥ ਨਾਲ ਕੱਢੀਆਂ ਹੋਈਆਂ ਇੱਟਾਂ ਨੇ ਇਹ, ਜਿਹੜੀਆਂ ਇਹਨਾਂ ਬੱਚਿਆਂ ਨੇ ਆਪਦੇ ਹੱਥਾਂ ਨਾਲ ਕੱਢੀਆਂ। ਤੇ ਇੱਕ ਨਿੱਕੇ ਜਿਹੇ ਕਮਰੇ ਦੇ ਵਿੱਚ ਪੰਜ ਜੀ ਜਿਹੜੇ ਇਹ ਪੈਂਦੇ ਆ, ਆਪਦਾ ਘਰ ਵੀ ਹੈ ਨਹੀਂਗਾ। ਤੁਸੀਂ ਵੇਖੋ ਕਿੱਡੇ ਮਾੜੇ ਹਾਲਾਤ। ਜੇ ਇਹਨਾਂ ਬੱਚਿਆਂ ਦੇ ਪਿਤਾ ਨੂੰ ਕੁਝ ਹੁੰਦਾ, ਜੇ ਕੋਈ ਗੱਲਬਾਤ ਹੁੰਦੀ, ਦੱਸੋ ਇਹ ਪਿਤਾ ਕਿਹਨੂੰ ਕਹਿਣਗੇ, ਕਿਹਨੂੰ ਪਿਓ ਕਹਿਣਗੇ? ਤੇ ਸਾਰਾ ਪਰਿਵਾਰ ਗੁਰਸਿੱਖ। ਇਹਨਾਂ ਦੇ ਪਿਤਾ ਦੀ ਅੰਤੜੀ ਇਸ ਕਰਕੇ ਨਹੀਂ ਫਟੀ ਵੀ ਉਹ ਗੋਲੀਆਂ ਖਾਂਦਾ ਜਾਂ ਨਸ਼ਾ ਕਰਦਾ, ਗੁਰਸਿੱਖ ਪਰਿਵਾਰ ਹੈ। ਤੇ ਉਹਦੀ ਵਿਚਾਰੇ ਦੀ ਐਕਸੀਡੈਂਟ ਦੇ ਕਰਕੇ ਇੰਨੇ ਹਾਲਾਤ ਮਾੜੇ ਹੋ ਗਏ ਕਿ ਉਹਦੇ ਨਿੱਕੇ ਨਿੱਕੇ ਬੱਚਿਆਂ ਨੂੰ ਪੜ੍ਹਨ ਦੀ ਬਜਾਏ ਅੱਜ ਲੋਕਾਂ ਦੇ ਘਰਾਂ ਦੇ, ਮਤਲਬ ਭੱਠੇ ਤੇ ਕੰਮ ਕਰਨਾ ਪੈਂਦਾ। ਜਦੋਂ ਤੁਹਾਡੇ ਪਾਪਾ ਠੀਕ ਸੀ, ਉਦੋਂ ਤੁਸੀਂ ਪੜ੍ਹਨ ਵੀ ਜਾਂਦੇ ਸੀ, ਪਰ ਹੁਣ ਪੜ੍ਹਾਈ ਵੀ ਛੁੱਟ ਗਈ। ਕਿੰਨਵੀਂ ਕਲਾਸ 'ਚ ਤੁਸੀਂ ਪੜ੍ਹਨਾ ਬੰਦ ਕਰ?
ਸੱਤਵੀਂ ਕਲਾਸ 'ਚ।
ਸੱਤਵੀਂ ਕਲਾਸ 'ਚ। ਤੂੰ ਪੁੱਤ?
ਪੰਜਵੀਂ 'ਚ।
ਤੇ ਤੁਸੀਂ ਬਈ ਮਸਤਾਨ?
10ਵੀਂ 'ਚ ਜੀ।
ਇਹ ਸਿਰਫ ਤੁਸੀਂ ਤਾਂ ਹਟੇ ਹੋ ਸਕੂਲ 'ਚ ਵੀ ਤੁਹਾਡੇ ਪਾਪਾ ਜਿਹੜੇ ਮੰਜੇ ਤੇ ਪੈ ਗਏ।
ਹਾਂਜੀ, ਉਹ ਫਿਰ ਹੁਣ ਪੜ੍ਹਾਈ ਛੱਡ ਕੇ ਇਕੱਲਾ ਸੀਗਾ, ਹੁਣ ਕੰਮ ਕਰਨਾ ਪੈਣਾ ਸੀ ਇਸ।
ਵਾਹਿਗੁਰੂ।
ਹਾਂਜੀ।
ਕਿੰਨਾ ਚਿਰ ਹੋ ਗਿਆ ਪੜ੍ਹਾਈ ਛੱਡੀ ਨੂੰ ਤਕਰੀਬਨ?
ਪੜ੍ਹਾਈ ਛੱਡੇ ਨੂੰ ਜੀ 2 ਸਾਲ ਹੀ ਹੋ ਚੱਲੇ ਆ।
ਜਦੋਂ ਦਾ ਐਕਸੀਡੈਂਟ ਹੋਇਆ, ਉਦੋਂ ਦੀ ਤੁਸੀਂ ਪੜ੍ਹਾਈ ਛੱਡਤੀ, ਸਕੂਲ ਜਾਣਾ ਬੰਦ ਕਰਤਾ।
ਹਾਂਜੀ।
ਵਾਹਿਗੁਰੂ। ਤੇ ਇਹ ਸੋਚ ਕੇ ਪੁੱਤ ਫਿਰ ਵਾਹਿਗੁਰੂ ਨੂੰ ਕੀ ਕਹਿੰਦੇ ਹੁੰਦੇ ਹੋ, ਹੈ ਨਾ? ਤੁਸੀਂ ਤਾਂ ਸਾਰਾ ਵਾਹਿਗੁਰੂ ਨੂੰ ਮੰਨਦੇ ਹੋ, ਕੀ ਅਰਦਾਸ ਕਰਦੇ ਹੁੰਦੇ ਵਾਹਿਗੁਰੂ?
ਕਿ ਸਾਡੇ ਡੈਡੀ ਨੂੰ ਠੀਕ ਕਰ ਦੇ।
ਵੀ ਡੈਡੀ ਨੂੰ ਸਾਡੇ ਨੂੰ ਠੀਕ ਕਰ। ਹਾਂਜੀ। ਬਸ ਇਹੀ ਅਰਦਾਸ ਕਰਦੇ ਹੁੰਦੇ? ਦੁਬਾਰਾ ਪੜ੍ਹਨ ਜਾਣਾ ਚਾਹੁੰਦੇ ਤੁਸੀਂ?
ਹਾਂਜੀ।
ਦਿਲ ਕਰਦਾ ਪੜ੍ਹਨ ਦਾ ਤੁਹਾਡਾ ਤਿੰਨਾਂ ਜਣਿਆਂ ਦਾ?
ਜੀ।
ਵੀ ਤੁਸੀਂ ਚਾਹੁੰਦੇ ਹੋ ਵੀ ਪੜ੍ਹ ਕੇ ਤੁਸੀਂ ਵੱਡੇ ਹੋ ਕੇ ਤੁਹਾਨੂੰ ਆਹ ਇੱਟਾਂ ਨਾ ਕੱਢਣੀਆਂ ਪੈਣ, ਤੁਸੀਂ ਕਿਸੇ ਚੰਗੀ ਪੋਸਟ ਤੇ ਲੱਗ ਜਾਓ, ਚੰਗਾ ਕੋਈ ਕੰਮ ਕਰੋ, ਚੰਗੀ ਤੁਹਾਨੂੰ ਨੌਕਰੀ ਮਿਲੇ, ਤੁਹਾਡਾ ਵੀ ਦਿਲ ਕਰਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਵਾਹਿਗੁਰੂ ਕਰਨ ਵਾਲਾ, ਭਰੋਸਾ ਰੱਖੋ ਵਾਹਿਗੁਰੂ। ਸੰਗਤ ਜੀ, ਇਹਨਾਂ ਬੱਚਿਆਂ ਦਾ ਵੀ ਦਿਲ ਹੈ ਇਹ ਪੜ੍ਹਨ ਜਾਣ, ਇੱਕ ਇਹ ਪੜ੍ਹ ਕੇ ਕੋਈ ਚੰਗੀ ਨੌਕਰੀ ਕਰਨ। ਇੱਟਾਂ ਕੱਢਣਾ ਇਹਨਾਂ ਦਾ ਕੰਮ ਨਹੀਂ। ਇਹਨਾਂ ਦਾ ਜਿਹੜਾ ਪਿਤਾ ਆ, ਉਹ ਗਰੀਬੀ ਕਰਕੇ ਜ਼ਰੂਰ ਇਹ ਕੰਮ ਕਰਦਾ ਰਿਹਾ, ਪਰ ਇਹਨਾਂ ਬੱਚਿਆਂ ਦਾ ਇਹ ਕੰਮ ਨਹੀਂ ਹੈਗਾ ਜਿਹੜਾ ਇਹ ਮਜਬੂਰੀ ਦੇ ਕਰਕੇ ਲੱਗੇ ਹੋਏ। ਸਿਰਫ ਤੁਸੀਂ ਹੋ ਇਹਨਾਂ ਨੂੰ ਇਹਨਾਂ ਦੀ ਮਜਬੂਰੀ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ, ਹੋਰ ਕੋਈ ਨਹੀਂ ਕੱਢ ਸਕਦਾ। ਤੁਸੀਂ ਵੇਖੋ ਵੀ ਜਵਾਨ ਮੁੰਡਾ ਹੈ, 15 ਸਾਲ ਦੀ ਉਮਰ ਹੈ, 8 ਸਾਲ ਦੀ ਆਹ ਬੱਚੀ, 11 ਸਾਲ ਦੀ ਆਹ ਬੱਚੀ, ਪੜ੍ਹਨ ਲਿਖਣ ਜਾਂਦੇ ਸੀ, ਪੜ੍ਹਨ ਲਿਖਣ ਵਾਲੇ ਬੱਚੇ ਸੀਗੇ ਤੇ ਇਹ ਸਕੂਲੋਂ ਹਟ ਗਏ। ਬਾਪ ਇਹਨਾਂ ਦਾ ਮੰਜੇ ਤੇ ਪੈ ਗਿਆ, ਹੁਣ ਉਹਦਾ ਆਪਰੇਸ਼ਨ ਹੋਣਾ ਹੈ, ਜਿਹਦਾ ਖਰਚਾ ਇਹ ਚੱਕ ਨਹੀਂ ਸਕਦੇ। ਤੇ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਜਿੰਨੀ ਹੋ ਸਕਦੀ ਹੈ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਾਰਾ ਤੁਹਾਡੇ ਹੱਥ ਵੱਸ ਹੈ, ਤੁਸੀਂ ਕੀ ਭੇਜਦੇ ਹੋ, ਕੀ ਦਾਨ ਕਰਦੇ ਹੋ ਪਰਿਵਾਰ ਨੂੰ, ਕੀ ਸੇਵਾ ਕਰਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਇਹਨਾਂ ਦਾ ਬਾਪ ਕੰਮ ਕਰਨ ਜੋਗਾ ਹੋ ਜਾਊਗਾ ਤੇ ਇਹ ਬੱਚੇ ਜਿਹੜੇ ਆ ਪੜ੍ਹਨ ਲਿਖਣ ਲੱਗ ਜਾਣਗੇ। ਇਹ ਬੱਚਿਆਂ ਨੂੰ ਇੱਟਾਂ ਨਾ ਚੱਕਣੀਆਂ ਪੈਣਗੀਆਂ, ਬੱਚਿਆਂ ਨੂੰ ਮਜ਼ਦੂਰੀ ਨਾ ਕਰਨੀ ਪਊਗੀ। ਇੱਕ ਵਾਰੀ ਸੋਚ ਕੇ ਵੇਖ ਲਿਓ, ਇੱਕ ਨਿੱਕੇ ਨਿੱਕੇ ਫੁੱਲਾਂ ਵਰਗੇ ਬੱਚੇ ਸਵੇਰੇ 3 ਵਜੇ ਉੱਠ ਜਾਂਦੇ ਆ ਤੇ ਸ਼ਾਮ ਨੂੰ 5 ਵਜੇ ਤੱਕ ਇਹ ਕੰਮ ਕਰਦੇ ਰਹਿੰਦੇ ਆ।
ਤੇ 3 ਵਜੇ ਉੱਠਣਾ ਬਹੁਤ ਔਖਾ, ਠੰਡ ਦੇ ਵਿੱਚ, ਗਰਮੀਆਂ ਦੇ ਵਿੱਚ ਬਹੁਤ ਔਖਾ, ਬਿਸਤਰਾ ਛੱਡਣਾ ਬਹੁਤ ਔਖਾ ਬਾਈ ਜੀ ਬੱਚਿਆਂ ਦੇ ਲਈ। ਪਰ ਇਹਨਾਂ ਬੱਚਿਆਂ ਨੂੰ ਕਰਨਾ ਪੈਂਦਾ ਆਪਦੀ ਮਜਬੂਰੀ ਦੇ ਕਰਕੇ। ਇਹ ਕਿਸੇ ਨੂੰ ਕਹਿ ਨਹੀਂ ਸਕਦੇ, ਕੋਈ ਇਹਨਾਂ ਦੀ ਸੁਣਨ ਵਾਲਾ ਨਹੀਂ, ਕੋਈ ਰਿਸ਼ਤੇਦਾਰ, ਕੋਈ ਇਹੋ ਜਿਹਾ ਸਾਕ ਸੰਬੰਧੀ ਇਹਨਾਂ ਦੀ ਸੁਣਨ ਵਾਲਾ ਨਹੀਂ ਹੈਗਾ ਕਿ ਜਿਹੜਾ ਇਹਨਾਂ ਦੇ ਮਗਰ ਆ ਜੇ, ਇਹਨਾਂ ਬੱਚਿਆਂ ਨੂੰ ਜਿਹੜਾ ਆ ਇਸ ਕੰਮ ਤੋਂ, ਇਹਨਾਂ ਦੇ ਪਿਤਾ ਦਾ ਇਲਾਜ ਕਰਵਾ ਦੇ, ਬੱਚਿਆਂ ਦਾ ਇਹ ਕੰਮ ਛਡਵਾ ਦੇ। ਕੋਈ ਸੁਣਨ ਵਾਲਾ ਨਹੀਂ ਸੰਗਤ ਤੋਂ ਬਿਨਾਂ। ਸੋ ਗੁਰਸਿੱਖ ਪਰਿਵਾਰ ਵੇਖ ਕੇ ਮਦਦ ਦੇ ਲਈ ਅੱਗੇ ਜ਼ਰੂਰ ਆਇਓ ਤੇ ਹੱਥ ਜੋੜ ਕੇ ਇਹੀ ਅਪੀਲ ਕਰਦਾ। ਧੰਨਵਾਦ ਜੀ।